ਜਿਨ੍ਹਾਂ ਨੂੰ ਇਹ ਆਪਣੇ ਹਸਬੈਂਡ ਜਿਹਨੂੰ ਬਣਾਉਂਦੀ ਪਈ ਹੈ, ਪਹਿਲਾਂ ਤਾਂ ਕਲੀਅਰ ਕੀਤਾ ਜਾਏ ਕਿ ਉਸਮਾਨ ਨੂਰ ਉਹਨੂੰ ਨਾਮ ਕਿਹਨੇ ਦਿੱਤਾ। ਉਹਦਾ ਨਾਮ ਹੈ ਅਵਿਨਾਸ਼ ਕੁਮਾਰ ਅਭੀ।
ਕਹਿਣਾ ਕੀ ਚਾਹੁੰਦੇ ਹੋ? ਕਿਤੇ ਨਾ ਕਿਤੇ ਦਿਲ ਤੜਫਦਾ ਆ ਕਿ ਜਦੋਂ ਨਾਲ ਦੇਖਦੇ ਹੋ?
ਭਾਜੀ, ਹੁਣ ਨਹੀਂ ਦਿਲ ਤੜਫਦਾ, ਕੱਲ ਰਾਤ ਤੋਂ ਬਾਅਦ ਦਿਲ ਨਹੀਂ ਤੜਫਦਾ, ਹੁਣ ਨਹੀਂ।
ਕੱਲ ਰਾਤ ਤੋਂ ਪਹਿਲਾਂ?
ਹਾਂ ਜ਼ਰੂਰ ਭਾਜੀ, ਮੈਂ ਤਾਂ ਹੀ ਗਿਆ ਇਕੱਲਾ। ਮੈਨੂੰ ਵੀ ਅਕਲ ਨਹੀਂ ਆਉਂਦੀ ਪਈ ਸੀ, ਮੈਨੂੰ ਪੂਰੀ ਦੁਨੀਆ ਨੇ ਕਹਿਤਾ ਕਿ ਨਹੀਂ ਯਾਰ ਬਸ ਕਰ, ਬਹੁਤ ਹੋ ਗਿਆ, ਕਿ ਉਹ ਸੁਧਰਨਾ ਨਹੀਂ ਉਹਨੇ। ਜੋ ਕੱਲ ਰਾਤ ਉਸ ਸ਼ਖਸੀਅਤ ਨੇ ਕੀਤਾ ਭਾਜੀ, ਮੈਂ ਐਕਸੈਪਟ ਨਹੀਂ ਕਰ ਸਕਦਾ। ਇੱਕ ਸੂਫੀ ਗਾਇਕਾ ਇੱਦਾਂ ਦਾ ਕੰਮ ਕਰ ਸਕਦੇ ਆ?
ਕੀ ਲੱਗਦਾ, ਦੁੱਖ ਲੱਗਦਾ ਇਸ ਗੱਲ ਦਾ ਕਿ ਜਦੋਂ ਕਿਸੇ ਨੂੰ ਇਹ ਗੱਲ ਕਹਿੰਦੀ ਹੈ ਕਿ ਮੇਰੇ ਹਸਬੈਂਡ ਆ ਤਾਂ, ਜਾਂ ਕੁਝ ਹੋਰ ਫੀਲਿੰਗ ਚੱਲਦੀ ਹੁੰਦੀ ਹੈ?
ਭਾਜੀ ਫਿਰ ਅੱਜ ਮੈਂ ਇੱਕ ਹੋਰ ਬਹੁਤ ਵੱਡੀ ਗੱਲ ਕਰਨਾ ਚਾਹੁੰਦਾ ਭਾਜੀ, ਜਿਨ੍ਹਾਂ ਨੂੰ ਇਹ ਆਪਣੇ ਹਸਬੈਂਡ ਜਿਹਨੂੰ ਬਣਾਉਂਦੀ ਪਈ ਹੈ, ਪਹਿਲਾਂ ਤਾਂ ਕਲੀਅਰ ਕੀਤਾ ਜਾਏ ਕਿ ਉਸਮਾਨ ਨੂਰ ਉਹਨੂੰ ਨਾਮ ਕਿਹਨੇ ਦਿੱਤਾ। ਉਹਦਾ ਨਾਮ ਹੈ ਅਵਿਨਾਸ਼ ਕੁਮਾਰ ਅਭੀ, ਸਨ ਆਫ ਮਦਨ ਲਾਲ, ਕਰਤਾਰਪੁਰ, ਹੈ ਨਾ। ਤੇ ਭਾਜੀ ਮਤਲਬ ਕਿ ਪਹਿਲਾਂ ਮੇਰੇ ਮੇਰੇ ਤੇ ਜੋ ਭਾਜੀ ਇਹਨਾਂ ਨੇ ਕੋਰਟ ਕੇਸ ਕੀਤਾ ਸੀ ਨਾ, ਉਹ ਕੀ ਕੀਤਾ ਸੀਗਾ, ਉੱਥੇ ਵੀ ਕਾਨੂੰਨ ਨੂੰ ਭਾਜੀ ਡਾਇਰੈਕਟ ਇਹਨਾਂ ਨੇ ਕੀਤਾ ਹੋਇਆ ਕਿ ਉਹ ਜਿਹੜਾ ਹਿੰਦੂਇਜ਼ਮ ਦੇ ਨਾਲ ਮੇਰੀ ਮੈਰਿਜ ਹੋਈ ਆ, ਉਹ ਫੇਕ ਹੈ। ਹੁਣ ਉਸ ਅਵਿਨਾਸ਼ ਕੁਮਾਰ ਦੇ ਲੜਕੇ ਨੂੰ ਉਸਮਾਨ ਬਣਾ ਲਿਆ ਕਿ ਲੋਕਾਂ ਨੂੰ ਲੱਗੇ ਜੋਤੀ ਜੀ ਨੇ ਹੁਣ ਮੁਸਲਿਮ ਸਿਲੈਕਟ ਕਰ ਲਿਆ ਵਾ ਤੇ ਮੁਸਲਮਾਨ ਮੁਸਲਿਮ ਕਮਿਊਨਿਟੀ ਦੇ ਅੰਦਰ ਮੈਰਿਜਸ ਅਲਾਊਡ ਨੇ।
ਹੂੰ ਕਹਿਣਾ ਕੀ ਚਾਹੁੰਦੇ ਹੋ? ਕਿਤੇ ਨਾ ਕਿਤੇ ਦਿਲ ਤੜਫਦਾ ਆ ਕਿ ਜਦੋਂ ਨਾਲ ਦੇਖਦੇ ਹੋ?
ਭਾਜੀ, ਹੁਣ ਨਹੀਂ ਦਿਲ ਤੜਫਦਾ, ਕੱਲ ਰਾਤ ਤੋਂ ਬਾਅਦ ਦਿਲ ਨਹੀਂ ਤੜਫਦਾ, ਹੁਣ ਨਹੀਂ।
ਕੱਲ ਰਾਤ ਤੋਂ ਪਹਿਲਾਂ?
ਹਾਂ ਜ਼ਰੂਰ ਭਾਜੀ, ਮੈਂ ਤਾਂ ਹੀ ਗਿਆ ਇਕੱਲਾ, ਮੈਂ ਤਾਂ ਹੀ ਇਕੱਲਾ ਗਿਆ ਭਾਜੀ। ਅਗਰ ਕੁਛ ਅੰਦਰ ਬਾਕੀ ਸੀ ਨਾ, ਮੈਨੂੰ ਵੀ ਅਕਲ ਨਹੀਂ ਆਉਂਦੀ ਪਈ ਸੀ ਭਾਜੀ, ਮੈਨੂੰ ਵੀ ਅਕਲ ਨਹੀਂ ਆਉਂਦੀ ਪਈ ਸੀ। ਮੈਨੂੰ ਪੂਰੀ ਦੁਨੀਆ ਨੇ ਕਹਿਤਾ ਕਿ ਨਹੀਂ ਯਾਰ ਬਸ ਕਰ, ਬਹੁਤ ਹੋ ਗਿਆ, ਕਿ ਉਹ ਸੁਧਰਨਾ ਨਹੀਂ ਉਹਨੇ ਉਹਨੇ ਇਸ ਤੋਂ ਉੱਪਰ। ਹੁਣ ਭਾਜੀ ਕੋਰਟ ਸਾਡ ਕੋਰਟ ਦੇ ਵਿੱਚ ਸਾਡਾ ਕੇਸ ਹੈਗਾ ਗਵਾਹੀਆਂ ਦੇ ਉੱਪਰ।
ਹੂੰ ਇੱਕ ਕੁਨਾਲ ਹੋਰ ਗੱਲ, ਕਿਉਂਕਿ ਤੁਹਾਡੀ ਜਿਹੜੀ ਲਵ ਸਟੋਰੀ ਬੜੀ ਇੰਟਰਸਟਿੰਗ ਆ ਤੇ ਦਰਸ਼ਕ ਜਿਹੜੇ ਆ ਤੁਹਾਡੇ ਨਾਲ ਜੁੜੇ ਵੀ ਆ ਤੇ ਤੁਹਾਨੂੰ ਜਾਣਨਾ ਵੀ ਚਾਹੁੰਦੇ ਆ, ਤੇ ਕੱਲ ਰਾਤ ਤੋਂ ਪਹਿਲਾਂ ਯਾਦ ਆਉਂਦੀ ਸੀ ਜੋਤੀ ਦੀ?
ਭਾਜੀ ਦੇਖੋ, ਇੱਕ ਚੀਜ਼ ਆ ਭਾਜੀ, ਜਿਸ ਦਿਨ ਸਾਡੀ ਮੈਰਿਜ ਹੋਈ ਸੀ ਨਾ ਭਾਜੀ, ਜੋਤੀ ਜੀ ਤਾਂ ਭੁੱਲ ਗਿਆ ਸਾਰਾ ਕੁਛ, ਉਹਨੂੰ ਭੁੱਲ ਗਿਆ ਇਸ ਟਾਈਮ, ਪਰ ਮੈਨੂੰ ਪਤਾ ਭਾਜੀ ਕਿੱਦਾਂ ਕਿੱਦਾਂ ਕਰਕੇ ਅਸੀਂ ਕਿੱਥੇ ਕਿੱਥੇ ਕਿੱਦਾਂ ਸਾਰਿਆਂ ਨੇ, ਮੈਂ ਇਕੱਲੇ ਨੇ ਨਹੀਂ, ਅਸੀਂ ਪੂਰੀ ਟੀਮ ਨੇ, ਜਿੰਨੇ ਜਾਣੇ ਵੀ ਟੀਮ ਦੇ ਵਿੱਚ ਸੀਗੇ, ਜਿਹਦਾ ਜਿੱਦਾਂ ਦਾ ਮੂੰਹ ਸੀ ਉਹਦੇ ਉੱਦਾਂ ਦੀ ਪਈ ਆ। ਪਰ ਭਾਜੀ ਉਹ ਇਨ ਕੋਵਿਡ ਟਾਈਮ ਪੀਰੀਅਡ ਦੇ ਵਿੱਚ ਹੀ, ਮਤਲਬ ਕਿ ਉਸ ਤੋਂ ਬਾਅਦ ਕੁਝ ਵੱਡਾ ਕਰਨ ਦੀ ਬਜਾਏ ਭਾਜੀ ਅੱਜ ਵੀ ਜਿੰਨੇ ਸੌਂਗਸ ਆਉਂਦੇ ਪਏ ਜਾਂ ਕੁਛ ਆਉਂਦਾ ਪਿਆ, ਇਹ ਪਹਿਲਾਂ ਦੀ ਪ੍ਰੀ ਪਲੈਨਡ ਨੇ, ਇਹ ਕਿਤੇ ਇੱਕੋ ਦਮ ਕੋਈ ਸੌਂਗ ਨਹੀਂ ਬਣ ਕੇ ਆ ਜਾਂਦਾ।
ਕਹਿਣ ਦਾ ਮਤਲਬ ਕਿਤੇ ਨਾ ਕਿਤੇ ਪਿੱਛੇ ਕੁਨਾਲ ਦੀ ਮਿਹਨਤ ਸੀ, ਇਹ ਕਹਿਣਾ ਚਾਹੁੰਦੇ ਹੋ?
ਭਾਜੀ ਅੱਜ ਵੀ ਅੱਜ ਵੀ ਇਹ ਮੈਨੂੰ ਦੱਸਣ ਕਿਹੜੀ ਜਗ੍ਹਾ ਨਹੀਂ ਆ। ਔਰ ਮੈਂ ਭਾਜੀ ਇਹ ਚੀਜ਼ਾਂ ਹੁਣ ਕਲੀਅਰ ਕਰੂੰਗਾ ਕਿ ਜੋਤੀ ਤੂੰ ਟੂ ਫੇਸਿਸ ਲੈ ਕੇ ਚੱਲੀ ਨਾ, ਤੂੰ ਹਰੇਕ ਬਿਗ ਓਪਰਚੁਨਿਟੀ ਦੇ ਟਾਈਮ ਤੈਨੂੰ ਕੁਨਾਲ ਯਾਦ ਆ। ਅੱਜ ਵੀ ਅੱਜ ਵੀ ਮੈਂ ਤੁਹਾਨੂੰ ਵਿਦਇਨ ਮੰਥ ਟੂ ਮੰਥ ਦੀਆਂ ਗੱਲਾਂ ਵੀ ਮੈਂ ਤੁਹਾਨੂੰ ਕਲੀਅਰ ਕਰ ਦੂੰਗਾ ਭਾਜੀ। ਮਤਲਬ ਇੰਨਾ ਕੁ ਭਾਜੀ ਬੰਦੇ ਦਾ ਗਿਰ ਜਾਣਾ, ਔਰ ਜੋ ਕੱਲ ਰਾਤ ਉਸ ਸ਼ਖਸੀਅਤ ਨੇ ਕੀਤਾ ਭਾਜੀ, ਮੈਂ ਐਕਸੈਪਟ ਨਹੀਂ ਕਰ ਸਕਦਾ। ਇੱਕ ਸੂਫੀ ਗਾਇਕਾ ਇੱਦਾਂ ਦਾ ਕੰਮ ਕਰ ਸਕਦੇ ਆ?